ਦੋਸਤੋ, ਲੰਘੀ ਬਾਰਾਂ ਦਸੰਬਰ ਨੂੰ ਇੱਕ ਐਫ ਆਈ ਆਰ ਦਰਜ ਹੁੰਦੀ ਹੈ, ਜਿਹਦੇ ਤੇ ਆਪਾਂ ਪਹਿਲਾਂ ਵੀ ਇੱਕ ਪ੍ਰੋਗਰਾਮ ਕਰ ਚੁੱਕੇ ਹਾਂ। ਇਹ ਐਫ ਆਈ ਆਰ ਕੀ ਆ ਤੇ ਉਹਦੇ ਮੌਜੂਦਾ ਇਸ ਵੇਲੇ ਸਟੇਟਸ ਕੀ ਆ, ਉਹਦੇ ਸਮੁੱਚੇ ਤੇ ਚਰਚਾ ਕਰਾਂਗੇ। manik_goyal ਜੀ ਸਾਡੇ ਨਾਲ ਨੇ। manik_goyal ਜੀ ਨੇ ਇੱਕ ਸਵਾਲ ਜਿਹੜਾ ਕੀਤਾ ਸੀ ਪੰਜਾਬ ਸਰਕਾਰ ਨੂੰ। ਅਹ manik_goyal ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ, ਪਹਿਲਾਂ ਵੀ ਉਹ ਬਹੁਤ ਸਾਰੀਆਂ ਇਹੋ ਜਿਹੀਆਂ ਆਰ ਟੀ ਆਈ ਰਾਹੀਂ ਜਿਹੜੀਆਂ ਉਹ ਜਿਹਨਾਂ ਨੇ ਜੱਗ ਜ਼ਾਹਰ ਕਰ ਚੁੱਕੇ ਆ, ਪਰ ਇਹ ਆਰ ਟੀ ਆਈ ਤੋਂ ਬਿਨਾਂ ਇੱਕ ਐਪ ਦੇ ਥਰੂ ਜਿਹੜਾ ਉਹਨਾਂ ਹੈਲੀਕਾਪਟਰ ਪੰਜਾਬ ਸਰਕਾਰ ਦਾ ਵੀ ਕਿੱਧਰੋਂ ਕਿੱਧਰ ਨੂੰ ਉੱਡ ਰਿਹਾ, ਉਹਦੇ ਤੇ ਇਹਨਾਂ ਨੇ ਸਵਾਲ ਖੜਾ ਕੀਤਾ ਸੀਗਾ। ਸਵਾਲ ਪੁੱਛਿਆ ਸੀ, ਸਵਾਲ ਦੀ ਸਜ਼ਾ ਜਿਹੜੀ ਆ ਉਹ ਇੱਕ ਐਫ ਆਈ ਆਰ ਦੇ ਰੂਪ ਦੇ ਵਿੱਚ ਦਿੱਤੀ ਗਈ। ਬਾਰਾਂ ਦਸੰਬਰ ਦੀ ਐਫ ਆਈ ਆਰ ਦਾ ਜਾ ਕੇ ਕਿਤੇ ਪੰਦਰਾਂ ਦਿਨਾਂ ਬਾਅਦ ਪਤਾ ਲੱਗਦਾ ਵੀ ਚੁੱਪ ਚਪੀਤੇ ਜਿਹੜੀ ਦਰਜ ਕੀਤੀ ਗਈ ਸੀ ਇਹ ਐਫ ਆਈ ਆਰ, ਤੇ ਉਹਦੀ ਕਾਫੀ ਪੰਜਾਬ ਦੇ ਵਿੱਚ ਇਸ ਗੱਲ ਦੀ ਚਰਚਾ ਵੀ ਹੋਈ ਸੀ। ਬਤੌਰ ਪੱਤਰਕਾਰ ਅਸੀਂ ਆਪੋ ਆਪਣੀਆਂ ਸਭਾਵਾਂ ਦੇ ਵਿੱਚ ਵੀ ਮਤੇ ਵੀ ਪਾਏ ਸੀਗੇ ਤੇ ਇਹ ਆਵਾਜ਼ ਵੀ ਉਠਾਈ ਸੀ ਮੀਡੀਆ ਰਾਹੀਂ, ਆਪਣਾ ਪੱਤਰਕਾਰਾਂ ਦੀ ਆਵਾਜ਼ ਨੂੰ ਅਸੀਂ ਵੀ ਲਾਮਬੰਦ ਕੀਤਾ ਸੀ ਤੇ Sangram TV ਦੇ ਮਾਧਿਅਮ ਤੋਂ ਵੀ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਜਿਹੜਾ ਇੱਥੇ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ। ਅੱਜ ਸਾਡੇ ਨਾਲ manik_goyal ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਇੱਕ ਵੱਡਾ ਸਵਾਲ ਖੜਾ ਕੀਤਾ ਸੀਗਾ। ਇਹਨਾਂ ਨੂੰ ਪੰਜਾਬ ਚਿੰਤਕ ਦੇ ਤੌਰ ਤੇ ਆਪਾਂ ਕਵਾਂਗੇ, ਜਿਨ੍ਹਾਂ ਨੂੰ ਪੰਜਾਬ ਦੀ ਚਿੰਤਾ ਜਿਹੜੀ ਆ ਉਹ ਉਸ ਢੰਗ ਦੇ ਨਾਲ ਜਿਹੜੀਆਂ ਬਹੁਤ ਸਾਰੀਆਂ ਐਫ ਆਈ ਆਰ, ਬਹੁਤ ਸਾਰੀਆਂ ਆਰ ਟੀ ਆਈ ਜਿਹੜੀਆਂ ਆ ਉਹ ਪਾਉਂਦੇ ਆ ਤੇ ਉਹ ਜੱਗ ਜ਼ਾਹਰ ਕਰਦੇ ਆ। ਜੀ ਆਇਆਂ ਗੋਇਲ ਸਾਹਿਬ।
Thank you ਜੀ, thank you Gill Sahib, Jaipal ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
prof_jaipal_singh ਜੀ ਉੱਘੇ ਚਿੰਤਕ ਵੀ ਸਾਡੇ ਨਾਲ ਨੇ। ਜੀ ਆਇਆਂ ਜੀ ਪ੍ਰੋਫੈਸਰ ਸਾਹਿਬ।
ਧੰਨਵਾਦ ਜੀ ਗਿੱਲ ਸਾਹਿਬ।
ਗੋਇਲ ਸਾਹਿਬ, ਆਪਾਂ ਅਖਬਾਰਾਂ ਰਾਹੀਂ ਵੀ ਜਾਣਿਆ ਵੀ ਉਹ ਹਾਈ ਕੋਰਟ ਦੇ ਵਿੱਚੋਂ ਇੱਕ ਜਿਹੜੀ ਆ ਹਾਲੇ ਥੋੜ੍ਹੀ ਜਿਹੀ ਰਾਹਤ ਮਿਲੀ ਆ ਉਸ ਐਫ ਆਈ ਆਰ ਦੇ ਉੱਤੇ। ਮੌਜੂਦਾ ਸਟੇਟਸ ਕੀ ਆ ਜੀ ਉਸ ਐਫ ਆਈ ਆਰ ਦਾ ਜੀ?
ਨਹੀਂ, ਐਫ ਆਈ ਆਰ ਹਜੇ ਤਾਂ ਬਿਲਕੁਲ ਸਟੈਂਡ ਕਰਦੀ ਹੈ ਜੀ, ਉਹ ਕੋਈ ਉਹਦਾ ਚੇਂਜ ਨਹੀਂ ਹੈਗਾ ਸਟੇਟਸ ਦੇ ਵਿੱਚ। ਪਰ ਹਾਂ, ਉਹਦੇ 'ਚ ਇਹ ਹੈ ਕਿ ਜਿਹੜੀ ਕੋਰਟ ਨੇ ਆਪਦੇ ਵੱਲੋਂ ਉਹਦੇ ਉੱਤੇ ਉਹਦੀ ਇਨਵੈਸਟੀਗੇਸ਼ਨ ਤੇ ਰੋਕ ਲਗਾ ਦਿੱਤੀ ਹੈ ਅਗਲੀ ਤਰੀਕ ਤੱਕ, ਤੇ ਨਾਲ ਹੀ ਇਹਨਾਂ ਨੂੰ ਨੋਟਿਸ ਕਰ ਦਿੱਤਾ ਸਰਕਾਰ ਨੂੰ ਕਿ ਤੁਸੀਂ ਆਪਣਾ ਜਿਹੜਾ ਜਵਾਬ ਹੈ ਉਹ ਦਾਖਲ ਕਰੋ ਵੀ ਐਫ ਆਈ ਆਰ ਕਿਉਂ ਹੈ, ਕਿਉਂਕਿ ਜਿੰਨਾ ਕੁ ਮੀਡੀਆ ਰਾਹੀਂ ਪਤਾ ਲੱਗਿਆ ਹੈਗਾ, ਕੋਰਟ ਜਬ ਸਾਡੇ ਜਿਹੜੇ ਵਕੀਲ ਸਾਹਿਬਾਨ ਰਾਹੀਂ ਪਤਾ ਲੱਗਿਆ, ਇਹਨਾਂ ਕੋਲੇ ਕੋਈ ਬਹੁਤਾ ਜਵਾਬ ਹੈ ਨਹੀਂ ਸੀਗਾ ਕਿ ਜਿਹੜੀ ਉਹ ਐ ਜਿਹੜੀ ਉਹ ਐਫ ਆਈ ਆਰ ਦੇ ਵਿੱਚ ਧਾਰਾਵਾਂ ਲੱਗੀਆਂ ਨੇਗੀਆਂ ਕਿ ਦੰਗੇ ਹੋ ਜਾਣਗੇ, ਕਿ ਲੋਕਾਂ ਦੇ ਵਿੱਚ ਪਾੜ ਪੈ ਜਾਊਗਾ, ਬਹੁਤ ਜ਼ਿਆਦਾ ਜਿਹੜੇ ਹੈਗੇ ਆ ਪੁਰਾਣੇ ਜਿੱਦਾਂ ਏਟੀਜ਼ ਨਾਈਨਟੀਜ਼ ਵਰਗਾ ਮਾਹੌਲ ਹੋ ਜਾਊਗਾ, ਇੱਦਾਂ ਹੋ ਜਾਊਗਾ, ਫਲਾਣਾ ਹੋ ਜਾਊਗਾ, ਵੀ ਉਹੋ ਜਿਹੀ ਕੋਈ ਗੱਲ ਨਹੀਂ ਸੀ। ਇੱਕ ਸਿੰਪਲ ਸਵਾਲ ਸੀਗਾ ਕਿ ਤੁਹਾਡਾ ਹੈਲੀਕਾਪਟਰ ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਕੌਣ ਯੂਜ਼ ਕਰ ਰਿਹਾ ਹੈ, ਔਰ ਉਹ ਵੀ ਇੱਕ ਇੰਟਰਨੈਸ਼ਨਲ ਐਪ ਹੈਗੀ ਜਿਹਦੇ ਵਿੱਚ ਸਾਰੀਆਂ ਜਿੰਨੀਆਂ ਵੀ ਪੂਰੇ ਵਰਲਡ ਦੇ ਵਿੱਚ ਜਹਾਜ਼ ਜਾਂ ਹੈਲੀਕਾਪਟਰ ਕੋਈ ਵੀ ਉੱਡਦਾ ਹੈਗਾ, ਕੋਈ ਪਲੇਨ ਉੱਡਦਾ, ਉਹਦੀ ਪਤਾ ਲੱਗਦੀ ਹੈ, ਲੋਕੇਸ਼ਨ ਪਤਾ ਲੱਗਦੀ ਹੈ, ਤੇ ਉਸ ਐਪ ਨੂੰ ਤੇ ਦੁਨੀਆ ਵਰਤਦੀ ਹੈਗੀ। ਈਵਨ ਐਲਨ ਮਸਕ ਵਰਗੇ ਲੋਕ ਵੀ ਉਸ ਐਪ ਤੋਂ ਥੋੜ੍ਹਾ ਜਿਹਾ ਉਹ ਕਰਦੇ ਆ ਕਿ ਸਾਡੀ ਲੋਕੇਸ਼ਨ ਲੋਕਾਂ ਨੂੰ ਪਤਾ ਲੱਗ ਜਾਂਦੀ ਜਦੋਂ ਅਸੀਂ ਜਾਂਦੇ ਹੈਗੇ। ਪਰ ਉਹਦੇ 'ਚ ਕੋਈ ਮਾੜੀ ਗੱਲ ਨਹੀਂ, ਕੋਈ ਵੀ ਏਅਰ ਟ੍ਰੈਫਿਕ ਦਾ ਜਿਹੜਾ ਸੁਵਿਧਾ ਬਹੁਤ ਵੱਡੀ ਹੈ ਲੋਕਾਂ ਨੂੰ ਕਿ ਤੁਹਾਡਾ ਕਿਹੜਾ ਜਹਾਜ਼ ਹੈਗਾ, ਤੁਹਾਡਾ ਕਿਹੜੀ ਤੁਹਾਡੀ ਟਿਕਟ ਹੈਗੀ ਜਾਂ ਕਿਹੜੀ ਕਿਹੜਾ ਕਿੱਥੇ ਫਲਾਈ ਕਰ ਰਿਹਾ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਤੁਸੀਂ ਇਹ ਸਹੂਲਤਾਂ ਵਰਤ ਰਹੇ ਹੋ, ਇਹ ਲੋਕਾਂ ਦੇ ਪੈਸੇ ਦੀਆਂ ਨੇਗੀਆਂ, ਇਹ ਕੋਈ ਤੁਹਾਡੀਆਂ ਪ੍ਰਾਈਵੇਟ ਨਹੀਂ ਹੈਗੀਆਂ। ਭਗਵੰਤ ਮਾਨ ਜੀ ਪ੍ਰਾਈਵੇਟ ਹੈਲੀਕਾਪਟਰ ਯੂਜ਼ ਕਰਨ, ਉਹਨਾਂ ਦੀ ਪਾਰਟੀ ਦਾ ਹੋਵੇ, ਉਹਨਾਂ ਦਾ ਆਪਦਾ ਹੋਵੇ, ਤੇ ਮੈਨੂੰ ਉਹਦੇ ਨਾਲ ਕੀ ਤਕਲੀਫ ਹੈ? ਔਰ ਇਹ ਪੰਜਾਬ ਜਿਹੜਾ ਇੱਕ ਸੂਬਾ ਇਸ ਟਾਈਮ ਤੇ ਆਪਾਂ ਕਹਿੰਦੇ ਹਾਂ ਕਿ ਫਾਈਨੈਂਸ਼ੀਅਲੀ ਬਲੀਡ ਕਰ ਰਿਹਾ ਹੈਗਾ ਬਹੁਤ ਬੁਰੇ ਤਰੀਕੇ ਦੇ ਨਾਲ, ਜਿਹੜੀ ਸਾਡੀ ਖਜ਼ਾਨੇ ਨੂੰ ਜਿਹੜਾ ਇਸ ਟਾਈਮ ਨੁਕਸਾਨ ਪਹੁੰਚਿਆ ਹੋਇਆ, ਕਰੀਬ ਚਾਰ ਸਵਾ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਇਹਨਾਂ ਨੇ ਆਪਦੇ ਆਪਦਾ ਟੈਨਿਓਰ ਸ਼ੁਰੂ ਕਰਨ ਵੇਲੇ ਪੌਣੇ ਤਿੰਨ ਲੱਖ ਕਰੋੜ ਸੀ, ਕਰੀਬ ਡੇਢ ਲੱਖ ਕਰੋੜ ਦਾ ਕਰਜ਼ਾ ਇਹਨਾਂ ਨੇ ਚਾਰ ਸਾਲਾਂ ਦੇ ਵਿੱਚ ਲੈ ਰੱਖਿਆ, ਔਰ ਅਨੁਮਾਨਿਤ ਇੱਕ ਲੱਖ ਕਰੋੜ ਦਾ ਕਰਜ਼ਾ ਇਹ ਹੁਣ ਵਾਲੇ ਸਾਲ ਦੇ ਵਿੱਚ ਲਾਉਣਗੇ, ਕਿਉਂਕਿ ਪਤਾ ਹੈ ਵੀ ਜਿਹੜਾ ਅਖੀਰਲਾ ਸਾਲ ਹੁੰਦਾ, ਸਰਕਾਰਾਂ ਉਸ 'ਚ ਪਹਿਲਾਂ ਵਾਲੇ ਚਾਰ ਸਾਲਾਂ ਦੇ ਮੁਕਾਬਲੇ ਜ਼ਿਆਦਾ ਪੈਸਾ ਬਰਬਾਦ ਕਰਦੀਆਂ ਨੇ ਆਪਦੀ ਮਸ਼ਹੂਰੀ ਕਰਨ ਦੇ ਲਈ ਜਾਂ ਹੋਰ ਤਰੀਕੇ ਦੇ ਢੰਗ ਵਰਤਣ ਦੇ ਲਈ। ਸੋ ਅਨੁਮਾਨ ਇਹ ਹੈ ਕਿ ਕਰੀਬ ਪੰਜ ਸਵਾ ਪੰਜ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਹੋ ਜਾਣਾ। ਜੇ ਤੁਸੀਂ ਮੋਟੀ ਜਿਹੀ ਕੈਲਕੂਲੇਸ਼ਨ ਲਾਓ, ਤਨਖਾਹਾਂ ਤੋਂ ਬਾਅਦ ਪੰਜਾਬ ਕੋਲੇ ਇੱਕ ਨਾਲੀ ਦੀ ਇੱਟ ਲਾਉਣ ਨੂੰ ਵੀ ਜਿਹੜੀ ਹੈਗੀ ਹੈ ਪੈਸਾ ਨਹੀਂ ਬਚਿਆ ਕਰਨਾ। ਇਸ ਤਰੀਕੇ ਦਾ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਨੇ ਮਾਹੌਲ ਕਰ ਦੇਣਾ। ਚਲੋ ਖੈਰ, ਆਪਾਂ ਮੁੱਦੇ ਤੇ ਆਉਣੇ ਆ। ਉਹ ਪੰਜਾਬ ਦਾ ਖਜ਼ਾਨਾ ਖਰਾਬ ਹੈਗਾ, ਔਰ ਜਿਹੜੀਆਂ ਲਗਜ਼ਰੀ ਚੀਜ਼ਾਂ ਨੇਗੀਆਂ, ਹੈਲੀਕਾਪਟਰ ਵਰਗੀਆਂ, ਪ੍ਰਾਈਵੇਟ ਜੈਟ ਵਰਗੀਆਂ ਜਿਹੜੀਆਂ ਇਹ ਵਰਤ ਰਹੇ ਨੇ, ਉਹ ਤਾਂ ਹੁੰਦੀਆਂ ਨੇ ਜੇ ਉਹਨਾਂ ਨੂੰ ਪਬਲਿਕ ਇੰਟਰਸਟ ਦੇ ਵਿੱਚ ਵਰਤਿਆ ਜਾਵੇ। ਵੀ ਭਗਵੰਤ ਮਾਨ ਜੀ ਨੇ ਉੱਥੇ ਇੱਕ ਘੰਟੇ ਦੇ ਵਿੱਚ ਪਹੁੰਚਣਾ, ਜੇ ਗੱਡੀ ਲੈ ਕੇ ਗਏ ਤਾਂ ਪੰਜ ਘੰਟੇ ਲੱਗ ਜਾਣਗੇ ਤੇ ਬੜਾ ਨੁਕਸਾਨ ਹੋ ਜਾਣਾ ਲੋਕਾਂ ਦਾ, ਤਾਂ ਇਹੋ ਜਿਹਾ ਵਾਹਨ ਯੂਜ਼ ਕਰਨਾ ਚਾਹੀਦਾ ਲੋਕਾਂ ਦਾ ਜਿੱਥੇ ਇੰਟਰਸਟ ਹੋਵੇ, ਜਿੱਥੇ ਕੋਈ ਨੁਕਸਾਨ ਹੋ ਰਿਹਾ ਹੋਵੇ ਬਹੁਤ ਵੱਡਾ। ਅਦਰਵਾਈਜ਼ ਪੰਜਾਬ ਜੇ ਆਪਾਂ ਕਹੀਏ ਚਿੜੀ ਦੇ ਪੰਜੇ ਜਿੱਡਾ ਪੰਜਾਬ ਹੈ, ਤੇ ਇਹਦੇ 'ਚ ਕੋਈ ਬਹੁਤੀ ਹੈਲੀਕਾਪਟਰਾਂ ਦੀ, ਜਹਾਜ਼ਾਂ ਦੀ ਲੋੜ ਨਹੀਂ। ਤੁਸੀਂ ਕਿਤੇ ਵੀ ਮਤਲਬ ਗੱਡੀਆਂ ਇਹਨਾਂ ਦੇ ਰੂਟ ਲੱਗੇ ਹੁੰਦੇ ਨੇ, ਕਿਤੇ ਵੀ ਤਿੰਨ ਸਾਢੇ ਤਿੰਨ ਘੰਟੇ 'ਚ ਇਹ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਲੈ ਕੇ ਦੂਜੇ ਕੋਨੇ ਦੇ ਵਿੱਚ ਅਖੀਰਲੇ ਪਹੁੰਚ ਸਕਦੇ ਨੇ। ਜੇ ਵਿਚਾਲੇ ਹੋਣ ਜਾਂ ਚੰਡੀਗੜ੍ਹ ਹੋਣ, ਫਿਰ ਤੇ ਘੰਟੇ ਦੋ ਘੰਟਿਆਂ 'ਚ ਹੀ ਸਾਰੇ ਕਿਤੇ, ਦੋ ਢਾਈ ਘੰਟਿਆਂ 'ਚ ਸਾਰੇ ਕਿਤੇ ਪਹੁੰਚਿਆ ਜਾ ਸਕਦਾ। ਸੋ ਗੱਲ ਇਹੀ ਸੀਗੀ ਕਿ ਤੁਹਾਡੀ ਤੁਸੀਂ ਤੁਸੀਂ ਹਾਜ਼ਰ ਵੀ ਨਹੀਂ ਹੈਗੇ ਤੇ ਮੌਕੇ ਤੇ ਜਹਾਜ਼ ਕੌਣ ਵਰਤ ਰਿਹਾ। ਸੋ ਇੰਨੀ ਗੱਲ ਇਹਨਾਂ ਨੂੰ ਬੁਰੀ ਲੱਗ ਗਈ ਤੇ ਕੁਝ ਸਾਥੀ ਪੱਤਰਕਾਰਾਂ ਨੇ ਵੀ ਉਸ ਚੀਜ਼ ਨੂੰ ਚੱਕ ਕੇ ਸਵਾਲ ਕੀਤਾ ਤੇ ਉਹਨਾਂ ਦੀ ਵੀ ਪਰਚਾ ਇਹਨਾਂ ਨੇ ਦਸ ਬੰਦਿਆਂ ਤੇ ਕਰ ਦਿੱਤਾ। ਈਵਨ ਜਿਹੜੇ ਬੰਦਿਆਂ ਨੇ ਪੋਸਟਾਂ ਵੀ ਪਾਈਆਂ ਸੀ ਫੇਸਬੁੱਕ ਦੀਆਂ, ਉਹਨਾਂ ਤੇ ਵੀ ਪਰਚਾ ਕਰ ਦਿੱਤਾ, ਔਰ ਧਾਰਾਵਾਂ ਨਾਨ ਬੇਲੇਬਲ ਲਾਈਆਂ, ਕ੍ਰਿਮੀਨਲ ਐਕਟ ਲਗਾਏ ਜਿਨ੍ਹਾਂ ਦੇ ਵਿੱਚ ਬੇਲ ਨਹੀਂ ਹੋ ਸਕਦੀ, ਨਾਨ ਬੇਲੇਬਲ ਨੇਗੀਆਂ। ਤੇ ਤੁਸੀਂ ਦੇਖੋ ਵੀ ਕੀ ਹਾਲ ਹੈਗਾ, ਕਿਹੜੇ ਅਸੀਂ ਦੰਗੇ ਕਰ ਦਿੱਤੇ, ਕਿਹੜੇ ਲੋਕਾਂ ਦੇ ਵਿੱਚ ਪਾੜ ਪਾ ਦਿੱਤੇ, ਕਿਹੜਾ ਮਾਹੌਲ ਖਰਾਬ ਕਰ ਦਿੱਤਾ। ਸਵਾਲ ਪੁੱਛਣ ਨਾਲ ਕੀ ਹੋ ਗਿਆ ਮੈਨੂੰ ਦੱਸੋ, ਇਹ ਸਾਰੀ ਗੱਲ ਹੈ ਜੀ।
ਤੁਹਾਨੂੰ ਮਤਲਬ ਉਹੀ ਮਤਲਬ ਬੈਠੇ ਬੈਠੇ ਕਿਤੇ ਮਾਈਂਡ ਦੇ ਵਿੱਚ ਆ ਗਿਆ ਕਿ ਤੁਸੀਂ ਰੈਗੂਲਰ ਤੁਸੀਂ ਮਤਲਬ ਉਹਦਾ ਡਾਟਾ ਖੰਗਾਲਦੇ ਰਹਿੰਦੇ ਸੀਗੇ ਵੀ ਹੈਲੀਕਾਪਟਰ ਕਿੱਧਰੋਂ ਕਿੱਧਰ ਨੂੰ ਜਾ ਰਿਹਾ?
ਨਹੀਂ ਦੇਖੋ, ਇਹ ਤੇ ਹੁਣ ਮੌਕੇ ਤੇ ਮਾਈਂਡ ਦੇ ਵਿੱਚ ਆ ਗਈ ਕੋਈ ਗੱਲ ਤੇ ਅਦਰਵਾਈਜ਼ ਮੇਰੇ ਕੋਲ ਐਪ ਇੱਕ ਹੈਗੀ ਸੀਗੀ, ਮੈਂ ਜਿਹਦੇ 'ਚ ਦੇਖਿਆ ਸੀ ਪਹਿਲਾਂ ਵੀ, ਮੈਂ ਇੱਕ ਖੁਲਾਸਾ ਕੀਤਾ ਸੀਗਾ ਕਿ ਕੇਜਰੀਵਾਲ ਜਦੋਂ ਪਾਰਲੀਮੈਂਟਰੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਰਾਜ ਸਮਾਗਮ ਕਹਿ ਕੇ ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਨੇਗੀਆਂ, ਉਦੋਂ ਸਾਡੇ ਮਾਨਸਾ ਦੇ ਨੇੜੇ ਮੌੜ ਦੇ ਵਿੱਚ ਰੈਲੀ ਸੀਗੀ। ਇੱਕ ਚਾਰ ਸੌ ਕਰੋੜ ਦਾ ਜਹਾਜ਼ ਜਿਹੜਾ ਦੋ ਹਜ਼ਾਰ ਸੀਰੀਜ਼ ਵਾਲਾ ਅਡਾਨੀ ਵਰਤਦਾ ਹੈਗਾ, ਉਹ ਪੰਜਾਬ ਸਰਕਾਰ ਨੇ ਹਾਇਰ ਕੀਤਾ, ਉਹ ਕੇਜਰੀਵਾਲ ਨੂੰ ਦਿੱਲੀਓਂ ਲੈ ਕੇ ਆਇਆ, ਜਿਹੜਾ ਕਿ ਬਠਿੰਡਾ ਏਅਰਪੋਰਟ ਤੇ ਲੈਂਡ ਕੀਤਾ। ਉਸ ਤੋਂ ਬਾਅਦ ਕਿ ਭਗਵੰਤ ਮਾਨ ਜੀ ਦਾ ਹੈਲੀਕਾਪਟਰ ਚੰਡੀਗੜ੍ਹੋਂ ਬਠਿੰਡਾ ਏਅਰਪੋਰਟ ਤੇ ਆਉਂਦਾ ਹੈਗਾ, ਉਹ ਰੈਲੀ 'ਚ ਨਹੀਂ ਜਾਂਦਾ, ਉਹ ਬਠਿੰਡਾ ਏਅਰਪੋਰਟ ਤੇ ਆਉਂਦਾ ਤਾਂ ਕਿ ਅਰਵਿੰਦ ਕੇਜਰੀਵਾਲ ਨੂੰ ਉੱਥੋਂ ਚੱਕ ਕੇ ਰੈਲੀ ਦੇ ਵਿੱਚ ਲੈ ਕੇ ਜਾਣਾ। ਤੁਸੀਂ ਦੇਖੋ ਕਿ ਬਠਿੰਡਾ ਏਅਰਪੋਰਟ ਤੋਂ ਮੌੜ ਕਿੰਨੀ ਦੂਰ ਹੈ, ਮੈਨੂੰ ਲੱਗਦਾ ਪੰਦਰਾਂ ਵੀਹ ਮਿੰਟ ਲੱਗਣੇ ਨਹੀਂ ਗੇ, ਆਮ ਬੰਦਾ ਵੀ ਜੇ ਰੈਗੂਲਰ ਟ੍ਰੈਫਿਕ ਦੇ ਵਿੱਚ ਵੀ ਜਾਵੇ ਤਾਂ ਅੱਧਾ ਘੰਟਾ ਲੱਗਦਾ। ਉੱਥੇ ਵੀ ਹੈਲੀਕਾਪਟਰ ਵਰਤਿਆ, ਔਰ ਫਿਰ ਦੁਬਾਰਾ ਹੈਲੀਕਾਪਟਰ ਉਹਨਾਂ ਨੂੰ ਛੱਡ ਕੇ ਆਇਆ, ਔਰ ਫਿਰ ਦੁਬਾਰਾ ਪਲੇਨ ਤੇ ਉਹ ਜਿਹੜੇ ਹੈਗੇ ਦਿੱਲੀ ਗਏ। ਉਹ ਸਾਰੀ ਗੱਲ ਵੀ ਇਸੇ ਐਪ ਦੇ ਥਰੂ ਮੈਂ ਇੱਕ ਵਾਰੀ ਜੱਗ ਜ਼ਾਹਰ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਹੈਗਾ ਜ਼ਾਹਰ। ਉਹ ਤਾਂ ਮੌਕੇ ਤੇ ਗੱਲ ਆ ਗਈ ਕਿ ਹੁਣ ਭਗਵੰਤ ਮਾਨ ਜੀ ਦਾ ਹੈਲੀਕਾਪਟਰ ਤਾਂ ਨਹੀਂ ਵਰਤਿਆ ਜਾ ਰਿਹਾ, ਕਿਉਂਕਿ ਉਹ ਤਾਂ ਹੈ ਹੀ ਨਹੀਂ ਇਹ। ਨਹੀਂ ਤਾਂ ਇਹ ਕਹਿ ਦਿੰਦੇ ਕਿ ਭਗਵੰਤ ਮਾਨ ਜੀ ਵਰਤ ਰਹੇ ਆ, ਆਪਣੇ ਕੋਲ ਕਿਹੜਾ ਉੱਥੇ ਮੌਕੇ ਦੀਆਂ ਫੋਟੋਆਂ ਹੁੰਦੀਆਂ ਨੇ ਜਾਂ ਲੌਗ ਬੁੱਕ ਇਹ ਸਹੀ ਭਰਦੇ ਹੈਗੇ।
ਨਹੀਂ, ਇਹ ਸਵਾਲ ਤਾਂ ਮਤਲਬ ਫਰਜ਼ੀ ਜਿਹਾ ਹੀ ਸੀਗਾ, ਬਸ ਮੈਂ ਉਹ ਅਸਲ 'ਚ ਇਸ ਪਾਸੇ ਵੱਲ ਨੂੰ ਤੋਰਨਾ ਚਾਹੁੰਦਾ ਆਪਣਾ ਸਵਾਲ ਵੀ ਤੁਸੀਂ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਪੋਲਾਂ ਜਿਹੜੀਆਂ ਖੋਲ੍ਹਦੇ ਰਹੇ ਹੋ, ਤੁਹਾਡੀਆਂ ਪੋਸਟਾਂ ਜਿਹੜੀਆਂ ਆ ਉਹ WhatsApp ਜ਼ਰੀਏ ਵੀ ਤੁਹਾਡੇ ਚੈਨਲ ਤੋਂ ਅਸੀਂ ਦੇਖਦੇ ਰਹਿੰਦੇ ਪਹਿਲਾਂ ਵੀ, ਤੇ ਚਰਚਾ ਦੇ ਵਿੱਚ ਵੀ ਹੁੰਦੀਆਂ ਤੁਹਾਡੀਆਂ ਪੋਸਟਾਂ। ਤੁਸੀਂ ਕਾਫੀ ਮਿਹਨਤ ਕਰਦੇ ਹੋ, ਮਿਹਨਤ ਤੁਹਾਡੀ ਕੋਈ ਨਿੱਜੀ ਨਹੀਂ ਹੈ ਵੀ ਕੋਈ ਨਿੱਜੀ ਆਪਦੇ ਲਈ ਕਰਦੇ ਹੋ, ਤੁਹਾਡਾ ਪੰਜਾਬ ਦਾ ਦਰਦ ਜਿਹੜਾ ਆ ਉਹ ਝਲਕਦਾ ਹੁੰਦਾ ਤੁਹਾਡੀਆਂ ਸਾਰੀਆਂ ਲਗਭਗ ਜਿਹੜੀਆਂ ਪੋਸਟਾਂ ਦੇ ਵਿੱਚੋਂ।
ਨਹੀਂ ਬਿਲਕੁਲ
ਤੁਸੀਂ ਇੱਕ ਵਿਅਕਤੀ ਨਹੀਂ, ਮਤਲਬ ਸੰਸਥਾ ਵਾਂਗ ਕੰਮ ਕਰ ਰਹੇ ਹੋ।
ਉਹ ਨਹੀਂ ਸਰ, ਇਹ ਤੇ ਚਲੋ
ਹੋਰ ਤੁਸੀਂ ਕਿਹੜੀਆਂ-ਕਿਹੜੀਆਂ ਇਸ ਢੰਗ ਦੀਆਂ ਜਿਹੜੀਆਂ ਮਤਲਬ ਤੁਸੀਂ ਇਹ ਪੋਲਾਂ ਪਹਿਲਾਂ ਖੋਲ ਚੁੱਕੇ ਹੋ, ਤਾਂ ਜੋ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਹੋਰ ਪਤਾ ਲੱਗ ਸਕੇ?
ਨਹੀਂ, ਦੇਖੋ ਜਿੰਨਾ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਪੈਸਾ ਮਿਸਯੂਜ਼ ਕਰਦੇ ਨੇ, ਚਾਹੇ ਉਹ ਚਾਹੇ ਉਹ ਇਸ਼ਤਿਹਾਰਬਾਜ਼ੀ ਤੇ ਹੋਵੇ, ਵੱਡੇ ਵੱਡੇ ਚੈਨਲ ਜਿਨ੍ਹਾਂ ਨੂੰ ਇਹ ਗਾਲਾਂ ਕੱਢਦੇ ਰਹੇ ਆ, ਜਿਹੜੇ ਕਿ ਕਮਿਊਨਲ ਗੱਲਾਂ ਆਪ ਕਰਦੇ ਨੇ, ਰਿਪਬਲਿਕ ਵਰਗੇ ਚੈਨਲ ਜਾਂ ਹੋਰ ਚੈਨਲ, ਉਹਨਾਂ ਨੂੰ ਇਹਨਾਂ ਨੇ ਕਰੋੜਾਂ ਰੁਪਏ ਦੀ ਐਡ ਦਿੱਤੀ ਹੋਈ ਸੀ ਔਰ ਪੰਜਾਬ ਦੇ ਵਿੱਚੋਂ ਸਾਰੀ ਐਡ ਜਾ ਰਹੀ ਸੀ, ਚਾਹੇ ਉਹ ਦਿੱਲੀ ਦੀ ਸੀ ਚਾਹੇ ਹੋਰ ਸਟੇਟਾਂ ਦੀ, ਇਹਨਾਂ ਦੀ ਇਸ਼ਤਿਹਾਰਬਾਜ਼ੀ ਸੀ, ਉਹ ਫੜੀ ਇਹਨਾਂ ਦੀ। ਉਸ ਤੋਂ ਬਾਅਦ ਜਿਹੜੇ ਫੇਸਬੁੱਕ ਤੇ ਬੂਸਟ ਲਾਉਂਦੇ ਨੇ, ਹੁਣ ਦੇਖੋ ਕਿ ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨ ਨੇਗੇ, ਉੱਥੇ ਬੂਸਟ ਲਗਾ ਰੱਖਿਆ ਕਰੋੜਾਂ ਰੁਪਏ ਦਾ। ਉਸੇ ਤਰੀਕੇ ਜਦੋਂ ਗੁਜਰਾਤ ਇਲੈਕਸ਼ਨ ਸੀਗੀ, ਪੰਜਾਬ ਸਰਕਾਰ ਦੇ ਪੇਜ ਤੋਂ ਇੱਕ ਵੀਡੀਓ ਪਾ ਕੇ ਗੁਜਰਾਤ ਦੇ ਵਿੱਚ ਹਿੰਦੀ ਦੇ ਵਿੱਚ ਤੇ ਗੁਜਰਾਤੀ ਦੇ ਵਿੱਚ ਪਾ ਕੇ ਉਹ ਉਹ ਬੂਸਟ ਲਗਾ ਦੇਣਾ। ਔਰ ਹੋਰ ਵੀ ਬੜੀਆਂ ਜਿਹੜੇ ਘਪਲੇ ਹੈਗੇ ਆ, ਜਿਸ ਤਰ੍ਹਾਂ ਦੇ ਇਹ ਪੈਸੇ ਬਰਬਾਦੀ ਕੀਤੀ ਜਾ ਰਹੀ ਹੈ ਵੱਡੇ ਪੱਧਰ ਤੇ, ਚਾਹੇ ਉਹ ਸਿੱਖਿਆ ਦੇ ਵਿੱਚ ਜਿਹੜੀਆਂ ਹੈਗੀਆਂ, ਇਹਨਾਂ ਨੇ ਦੱਸ ਨਹੀਂ ਸਕੇ ਇਹ ਕਿ ਅਸੀਂ ਕਿਹੜੀਆਂ ਸੱਠ ਹਜ਼ਾਰ ਨੌਕਰੀਆਂ ਦਿੱਤੀਆਂ, ਉਹ ਕੋਈ ਕਲੀਅਰ ਡਾਟਾ ਨਹੀਂ ਦੇ ਸਕਦੇ, ਕਿਉਂਕਿ ਬਹੁਤ ਸਾਰੇ ਲੋਕ ਤਾਂ ਹਜੇ ਜੁਆਇਨਿੰਗ ਲੈਟਰ ਲੈ ਕੇ ਤੁਰੇ ਫਿਰਦੇ ਨੇਗੇ ਵੀ ਸਾਨੂੰ ਜੁਆਇਨਿੰਗ ਲੈਟਰ ਮਿਲ ਗਿਆ, ਸਾਨੂੰ ਜੁਆਇਨਿੰਗ ਨਹੀਂ ਕਰਾਈ। ਬਹੁਤਿਆਂ ਨੂੰ ਜੁਆਇਨਿੰਗ ਨਹੀਂ ਮਿਲੀ ਤੇ ਬਹੁਤੀਆਂ ਜਿਹੜੀਆਂ ਨੌਕਰੀਆਂ ਸੀਗੀਆਂ ਉਹਨਾਂ ਦੀ ਨੋਟੀਫਿਕੇਸ਼ਨ ਪਿਛਲੀਆਂ ਸਰਕਾਰਾਂ ਵੇਲੇ ਹੋਈ ਸੀ, ਜਿਹੜੀਆਂ ਇਹ ਹੁਣ ਇਹਨਾਂ ਨੇ ਮਾੜੀਆਂ ਮੋਟੀਆਂ ਦਿੱਤੀਆਂ ਨੇਗੀਆਂ। ਸੋ ਹਰ ਇੱਕ ਗੱਲ ਤੇ ਇਹਨਾਂ ਦੇ ਝੂਠ ਹੈਗਾ। ਤੇ ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਜਿਹੜੇ ਮੈਡੀਕਲ ਕਾਲਜ ਦੀ ਆਰਟੀਆਈ ਸੀ ਕਿ ਕੋਈ ਵੀ ਮੈਡੀਕਲ ਕਾਲਜ ਇਹਨਾਂ ਨੇ ਹਜੇ ਤੱਕ ਸ਼ੁਰੂ ਵੀ ਨਹੀਂ ਕੀਤਾ। ਉਹ ਜਿਹੜਾ ਹੁਣ ਵੀ ਇਹ ਕਹਿੰਦੇ ਆ ਕਿ ਅਸੀਂ ਲਹਿਰੇ ਗਾਗੇ ਬਣਾਵਾਂਗੇ, ਉਹ ਵੀ ਇਹਨਾਂ ਨੇ ਇੱਕ ਕੋਈ ਸ਼ਾਇਦ ਜੈਨੀਆਂ ਦੀ ਸੰਸਥਾ ਹੈਗੀ ਹੈਗੀ ਉਹਨਾਂ ਨੂੰ ਦਿੱਤਾ ਲੀਜ਼ ਤੇ, ਪੰਜਾਹ ਸੱਠ ਸਾਲਾਂ ਦੀ ਲੀਜ਼ ਤੇ ਦਿੱਤਾ ਹੈਗਾ ਕਿ ਤੁਸੀਂ ਉਹਦੇ ਚੋਂ ਸੌ ਸੀਟਾਂ ਚੋਂ ਪੰਜਾਹ ਸੀਟਾਂ ਆਪਦੇ ਜਿਹੜੇ ਹੈਗੇ ਜੈਨ ਧਰਮ ਦੇ ਲਈ ਤੁਸੀਂ ਵਰਤ ਸਕਦੇ ਹੋ ਤੇ ਪੰਜਾਹ ਸੀਟਾਂ ਜਿਹੜੀਆਂ ਹੈਗੀਆਂ ਉਹਦੀ ਰਿਕਰੂਟਮੈਂਟ ਪੰਜਾਬ ਸਰਕਾਰ ਕਰੂਗੀ। ਔਰ ਜਿਹੜੀ ਉਹ ਜ਼ਮੀਨ ਹੈ, ਅਰਬਾਂ ਦੀ ਜ਼ਮੀਨ ਆ, ਉਹ ਵੀਹ ਕਿੱਲੇ ਜਿਹੜੀ ਸ਼ਹਿਰ ਦੇ ਵਿਚਾਲੇ ਜ਼ਮੀਨ ਹੈਗੀ, ਉਹ ਸੱਠ ਸਾਲਾਂ ਦੇ ਲਈ, ਸ਼ਾਇਦ ਪੰਜਾਹ ਜਾਂ ਸੱਠ ਸਾਲਾਂ ਦੀ, ਐਕਚੁਅਲ ਪਤਾ ਲੱਗੂਗਾ ਜਦੋਂ ਐਮ ਓ you the copy ਆਊਗੀ, ਉਹ ਆਈ ਹੈ ਤੇ ਇਹਨਾਂ ਨੇ ਅੱਠ ਸਾਲਾਂ ਦੇ ਵਿੱਚ ਸ਼ਾਇਦ ਉਹ ਮੈਡੀਕਲ ਕਾਲਜ ਸ਼ੁਰੂ ਕਰਨਾ ਹੈਗਾ। ਤੇ ਦੇਖੋ ਵੀ ਕਿਸ ਤਰੀਕੇ ਦੇ ਨਾਲ ਪੰਜਾਬ, ਤੁਸੀਂ ਹੁਣ ਦੇਖੋ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ ਨਾਲ ਕੀ ਲੈਣਾ ਦੇਣਾ। ਪੰਜਾਬ ਦੇ ਜਿਹੜੇ ਬੋਰਡ ਨੇਗੇ, ਇਸ਼ਤਿਹਾਰਬਾਜ਼ੀ ਹੈ, ਕੋਈ ਛੋਟਾ ਜਿਹਾ ਪ੍ਰੋਗਰਾਮ ਹੋਵੇ ਸਾਰੇ ਪੰਜਾਬ 'ਚ ਬੋਰਡ ਲਗਾ ਦਿੱਤੇ ਜਾਂਦੇ ਨੇ, ਹਰ ਰੋਜ਼ ਦਾ ਕਰੋੜਾਂ ਦਾ ਖਰਚਾ ਹੈ ਔਰ ਉਹਦੇ ਉੱਤੇ ਇਕੱਲੇ ਅਰਵਿੰਦ ਕੇਜਰੀਵਾਲ ਦੀ ਫੋਟੋ। ਅਰਵਿੰਦ ਕੇਜਰੀਵਾਲ ਨਾ ਕੋਈ ਮੰਤਰੀ ਹੈ, ਨਾ ਸੰਤਰੀ ਹੈ, ਨਾ ਕੋਈ ਇੱਥੇ ਕੋਈ ਐਮ ਐਲ ਏ ਹੈਗਾ, ਮਤਲਬ ਉਹ ਕੀ ਹੈਗਾ ਉਹ, ਮਤਲਬ ਜੇ ਉਹ ਤੁਹਾਡੀ ਪਾਰਟੀ ਦਾ ਪ੍ਰਧਾਨ ਹੈਗਾ ਤਾਂ ਤੁਸੀਂ ਉਹਦੀ ਫੋਟੋ ਨਾਲ ਇਸ਼ਤਿਹਾਰਬਾਜ਼ੀ ਨਹੀਂ ਕਰ ਸਕਦੇ। ਤੁਸੀਂ ਕਿਸੇ ਬੰਦੇ ਦੀ ਜਿਹਦਾ ਕੋਈ ਪੰਜਾਬ ਦੀ ਸਰਕਾਰ ਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਉਹਦੀ ਇਸ਼ਤਿਹਾਰਬਾਜ਼ੀ ਪੰਜਾਬ ਦੇ ਖਜ਼ਾਨੇ ਚੋਂ ਕਰਦੇ ਹੋ ਤਾਂ ਉਹ ਇੱਕ ਕਰਪਸ਼ਨ ਹੈਗੀ। ਕਿਉਂਕਿ ਜੇ ਤੁਸੀਂ ਇਸ਼ਤਿਹਾਰਬਾਜ਼ੀ ਅਰਵਿੰਦ ਕੇਜਰੀਵਾਲ ਦੀ ਮਸ਼ਹੂਰੀ ਕਰਨੀ ਹੈ ਤਾਂ ਤੁਸੀਂ ਪਾਰਟੀ ਦੇ ਖਜ਼ਾਨੇ 'ਚ ਕਰੋ, ਆਪਦੇ ਨਿੱਜੀ ਪੈਸਿਆਂ ਨਾਲ ਕਰੋ, ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਕਿਉਂ ਕੀਤੇ ਜਾ ਰਿਹਾ? ਕਰੋੜਾਂ ਰੁਪਏ ਜੀ ਇਸੇ ਤਰੀਕੇ ਇਹ ਅਯਾਸ਼ੀ ਤੇ ਉਡਾ ਰਹੇ ਆ। ਕਿੰਨੇ ਹੀ ਰੁਪਈਏ ਇਹਨਾਂ ਨੇ ਆਪਦੀਆਂ ਵੱਡੀਆਂ ਵੱਡੀਆਂ ਜਿਹੜੇ ਕੋਠੀਆਂ ਸੀ ਮੰਤਰੀਆਂ ਦੀ, ਜਿਹੜੀਆਂ ਕਿ ਪਹਿਲਾਂ ਹੀ ਲਗਜ਼ਰੀ ਬਣੀਆਂ ਹੋਈਆਂ ਸੀਗੀਆਂ, ਉਹ ਉਹਨਾਂ ਨੂੰ ਹੋਰ ਰੈਨੋਵੇਟ ਕਰਾਉਣ ਤੇ ਹਰ ਇੱਕ ਹਰ ਇੱਕ ਕੋਠੀ ਦੇ ਵਿੱਚ ਪੰਜਾਹ ਪੰਜਾਹ ਕਰੋੜ ਰੁਪਇਆ, ਵੀਹ ਵੀਹ ਕਰੋੜ ਰੁਪਇਆ ਇਸ ਤਰੀਕੇ ਦੀ ਰੈਨੋਵੇਸ਼ਨ ਕਰਾਈ ਹੈ। ਫਰਨੀਚਰ ਤੇ ਉੱਥੇ ਸਵਿਮਿੰਗ ਪੂਲ ਬਣਾਏ ਆ ਵੱਡੇ ਵੱਡੇ ਉਹ। ਔਰ ਵੱਡਾ ਮਤਲਬ ਤੁਸੀਂ ਦੇਖੋ ਕਿ ਹੁਣ ਅਰਵਿੰਦ ਕੇਜਰੀਵਾਲ ਜੀ ਜਿਹੜਾ ਪੰਚਾਇਤੀ ਰਾਜ ਵਿਭਾਗ ਦਾ ਇੱਕ ਬਹੁਤ ਵੱਡਾ ਰੈਸਟ ਹਾਊਸ ਬਣਿਆ ਹੋਇਆ ਹੈਗਾ ਜਿਹੜਾ ਹੈਗਾ, ਉਹ ਉਹ ਤੁਸੀਂ ਦੇਖੋ ਵੀ ਉਹਨੂੰ ਪਹਿਲਾਂ ਹੀ ਵੀ ਵੀ ਆਈ ਪੀ ਗੈਸਟ ਹਾਊਸ ਕਹਿੰਦੇ ਨੇ, ਕਿਉਂਕਿ ਉੱਥੇ ਜਿਹੜੇ ਸੈਕਟਰੀ ਲੈਵਲ ਦੇ ਆਫੀਸਰ ਨੇ ਉਹ ਆ ਕੇ ਰੁਕਦੇ ਨੇਗੇ ਔਰ ਬੜਾ ਸ਼ਾਨਦਾਰ ਬਣਿਆ ਹੋਇਆ ਸੀਗਾ। ਉਹ ਸਾਰਾ ਜਿਹੜਾ ਹੈਗਾ ਖਾਲੀ ਕਰ ਦਿੱਤਾ ਗਿਆ, ਕਿਉਂਕਿ ਵੀ ਜਦੋਂ ਅਰਵਿੰਦ ਕੇਜਰੀਵਾਲ ਨੇ ਉੱਥੇ ਆਉਣਾ ਹੈਗਾ ਤੇ ਉਹ ਉੱਥੇ ਰਹਿਣਾ ਹੈਗਾ। ਔਰ ਉਹਦੇ ਉੱਤੇ ਕਰੋੜਾਂ ਰੁਪਏ ਪਹਿਲਾਂ ਉਹਦੀ ਰੈਨੋਵੇਸ਼ਨ ਤੇ ਲਗਾਏ ਗਏ, ਉੱਥੇ ਲਗਜ਼ਰੀ ਬੈੱਡ, ਲਗਜ਼ਰੀ ਸੋਫੇ ਔਰ ਬਹੁਤ ਕਾਲੀਨ ਜਿਹੜੇ ਆਲੀਸ਼ਾਨ ਕਾਲੀਨ ਵਿਛਾਏ ਗਏ, ਵੱਡੇ ਗੇਟ ਗੇਟਾਂ ਦੀ ਸਜਾਵਟ ਕੀਤੀ ਗਈ ਤਾਂ ਕਿ ਅਰਵਿੰਦ ਕੇਜਰੀਵਾਲ ਜੀ ਉੱਥੇ ਰਹਿ ਸਕਣ। ਔਰ ਵੱਡੀ ਗੱਲ ਹੁਣ ਤੁਸੀਂ ਦੇਖੋ ਵੀ ਉਹਦੇ ਨਾਲ ਇੱਕ ਧਰਨੇ ਲਾਉਣ ਵਾਲੀ ਥਾਂ ਸੀਗੀ, ਜਿਹੜਾ ਉਹ ਬਿਲਡਿੰਗ ਸੀਗੀ ਪੰਚਾਇਤੀ ਰਾਜ ਵਾਲੀ, ਤੇ ਨਾਲ ਉਹਦੇ ਅੰਬ ਸਾਹਿਬ ਗੁਰਦੁਆਰਾ, ਵਿਚਾਲੇ ਇੱਕ ਸਰਕਾਰੀ ਥਾਂ ਸੀ ਪੂਡਾ ਦੀ, ਜਿੱਥੇ ਲੋਕ ਆ ਕੇ ਕੋਈ ਧਰਨੇ ਲਾਉਂਦੇ ਸੀ, ਕਿਉਂਕਿ ਉਹ ਆਲਮੋਸਟ ਪੰਜਾਬ ਤੇ ਚੰਡੀਗੜ੍ਹ ਦਾ ਬਾਰਡਰ ਜਿਹਾ ਪੈ ਜਾਂਦਾ, ਕਈ ਵਾਰ ਚੰਡੀਗੜ੍ਹ ਪੁਲਿਸ ਜਾਣ ਨਹੀਂ ਦਿੰਦੀ ਤੇ ਪੰਜਾਬ ਦੇ ਵਿੱਚ ਲੋਕ ਹੁੰਦੇ ਤੇ ਉੱਥੇ ਬਹਿ ਜਾਂਦੇ ਸੀ ਧਰਨੇ ਲਈ।
ਉਹਨੂੰ ਹੁਣ ਬਗਲ ਕੇ, ਚਾਰੇ ਪਾਸਿਓਂ ਬਗਲ ਕੇ ਇੱਕ ਹੈਲੀਪੈਡ ਬਣਾ ਦਿੱਤਾ ਗਿਆ ਉੱਥੇ। ਤੁਸੀਂ ਦੇਖੋ ਵੀ ਸ਼ਹਿਰ ਦੇ ਵਿਚਾਲੇ ਹੈਲੀਪੈਡ ਬਣਾਉਣਾ ਪਹਿਲੀ ਗੱਲ ਤੇ ਬੇਵਕੂਫੀ ਹੈ, ਕਿਉਂਕਿ ਨਾਲ ਹੀ ਤੁਸੀਂ ਉੱਥੇ ਏਅਰ ਫੋਰਸ ਦਾ ਜਿਹੜਾ ਹੈਗਾ ਅੱਡਾ ਪੈਂਦਾ ਹੈਗਾ, ਜਿਹਦੀ ਹਰ ਵਾਰੀ ਕਲੈਰੀਫਿਕੇਸ਼ਨ ਲੈਣੀ ਪਿਆ ਕਰੂਗੀ ਜਦੋਂ ਇਹਨਾਂ ਨੇ ਕੋਈ ਲੈਂਡ ਕਰਨਾ। ਔਰ ਜਿਵੇਂ ਅਖਬਾਰ ਦੱਸਦੇ ਕਿ ਪੰਜਾਹ ਲੱਖ ਰੁਪਇਆ ਉਹ ਇੱਕ ਆਰਜੀ ਹੈਲੀਪੈਡ ਵਾਸਤੇ ਜਿਹੜਾ ਇਹਨਾਂ ਨੇ ਖਰਚਤਾ, ਤਾਂ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਹੈਗਾ ਸੀਐਮ ਹਾਊਸ ਜਾਂ ਉਹਦੇ ਨੇੜੇ ਚਾਰ ਪੰਜ ਕਿਲੋਮੀਟਰ ਤੇ ਇੱਕ ਕੋਈ ਏਅਰ ਆਪਣਾ ਜਿਹੜਾ ਮੋਹਾਲੀ ਵਾਲਾ ਏਅਰਪੋਰਟ ਹੈਗਾ ਉਹ ਹੈਗਾ, ਉੱਥੇ ਕਰ ਸਕਦੇ ਲੈਂਡ, ਕਿ ਉੱਥੇ ਚਾਰ ਪੰਜ ਕਿਲੋਮੀਟਰ ਵੀ ਗੱਡੀ 'ਚ ਨਾ ਜਾਣਾ ਪਵੇ। ਉਹਨੂੰ ਉਹਦੇ ਘਰ ਦੇ ਬਾਹਰ ਮੈਂ ਦੇਖਿਆ ਉਹ ਰੈਸਟ ਹਾਊਸ ਦੇ ਵਿੱਚੋਂ ਸੜਕ ਕੱਢ ਕੇ, ਡਿਵਾਈਡਰ ਤੋੜ ਕੇ ਸੜਕ ਕੱਢੀ ਗਈ, ਤਾਂ ਕਿ ਹੈਲੀਪੈਡ ਤੋਂ ਜਿਹੜਾ ਚਾਰ ਕਦਮਾਂ ਦਾ ਰਸਤਾ ਉਹ ਵੀ ਮਹਾਰਾਜ ਜਿਹੜੇ ਹੈਗੇ ਆ ਇਹ ਗੱਡੀ ਦੇ ਵਿੱਚ ਸਿੱਧੀ ਗੱਡੀ ਜਿਹੜੀ ਹੈਗੀ ਇਹਨਾਂ ਦੇ ਕਮਰੇ ਤੱਕ ਜਾਵੇ। ਇਹ ਇਹ ਇਸ ਹੱਦ ਤੱਕ ਲਗਜ਼ਰੀ ਇਹ ਜਿਹੜੀ ਚੀਜ਼ਾਂ ਬਰਬਾਦ ਕਰ ਰਹੇ ਨੇਗੇ। ਔਰ ਇਹਨਾਂ ਦੇ ਜਿਹੜੇ ਜਿਹੜੇ ਆਪਾਂ ਕਵਾਂਗੇ ਕਿ ਇਹਨਾਂ ਦੇ ਦਿੱਲੀ ਵਾਲੇ ਜਿਹੜੇ ਅਹਿਲਕਾਰ ਨੇਗੇ, ਕਰੀਬ ਸੌ ਬੰਦੇ ਜਿਹੜੇ ਇਹਨਾਂ ਨੇ ਪੰਜਾਬ ਡਿਵੈਲਪਮੈਂਟ ਬੋਰਡ ਬਣਾ ਕੇ ਉੱਥੇ ਉਹਦੇ ਵਿੱਚ ਫਿੱਟ ਕਰਤੇ। ਕਿਸੇ ਦੀ ਤਿੰਨ ਲੱਖ ਤਨਖਾਹ ਹੈ, ਕਿਸੇ ਦੀ ਸਾਢੇ ਤਿੰਨ ਲੱਖ ਤਨਖਾਹ ਹੈ, ਕਿਸੇ ਦੀ ਢਾਈ ਲੱਖ ਤਨਖਾਹ ਹੈ। ਦਿੱਲੀ ਜਿਹੜੇ ਇਹਨਾਂ ਦੇ ਵਰਕਰ ਸੀਗੇ ਜਿਹੜੇ ਉੱਥੋਂ ਵਿਹਲੇ ਹੋ ਗਏ। ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਦੱਸਿਆ ਰੈਸਟ ਹਾਊਸ 'ਚ ਰਹਿ ਰਿਹਾ, ਮਨੀਸ਼ ਸਿਸੋਦੀਆ ਜੀ ਕਿਸੇ ਮੰਤਰੀ ਦੀ ਕੋਠੀ ਦੇ ਵਿੱਚ ਰਹਿ ਰਹੇ ਆ, ਔਰ ਸਾਰੀ ਸਿਕਿਉਰਿਟੀ ਸੀਐਮ ਲੈਵਲ ਦੀ ਉਹ ਯੂਜ਼ ਕਰਦੇ ਪਏ ਆ ਮਨੀਸ਼ ਸਿਸੋਦੀਆ ਜੀ। ਮੈਂ ਹੈਰਾਨ ਹੋ ਗਿਆ, ਇੱਥੇ ਪਠਾਨਕੋਟ ਸਾਡੇ ਇੱਕ ਰੈਸਟ ਪਠਾਨਕੋਟ ਦੇ ਵਿੱਚ ਇੱਕ ਰੈਸਟ ਹਾਊਸ ਹੈਗਾ, ਰਣਜੀਤ ਸਾਗਰ ਡੈਮ ਦੇ ਵਿੱਚ ਇੱਕ ਵੀਆਈਪੀ ਰੈਸਟ ਹਾਊਸ ਹੈਗਾ, ਅਸੀਂ ਉੱਥੇ ਗਏ ਵੀ ਸੀ ਇੱਕ ਵਾਰੀ ਘੁੰਮਣ, ਤੇ ਉੱਥੇ ਮਨੀਸ਼ ਸਿਸੋਦੀਆ ਜੀ ਇੱਕ ਆਰਾਮ ਫਰਮਾਉਣ ਗਏ, ਕਿਉਂਕਿ ਉਹ ਪਹਾੜਾਂ ਦੇ ਵਿੱਚ ਬਣਿਆ ਹੋਇਆ, ਪਠਾਨਕੋਟ ਦੇ ਪਹਾੜਾਂ ਦੇ ਵਿੱਚ। ਉੱਥੇ ਉਹਨਾਂ ਨੂੰ ਸੀਐਮ ਲੈਵਲ ਦੀ ਸਿਕਿਉਰਿਟੀ ਦਿੱਤੀ ਹੋਈ। ਉੱਥੇ ਜਿਹੜੇ ਡਾਕਟਰ ਉੱਥੋਂ ਦੇ ਆਲੇ ਦੁਆਲੇ ਦੇ ਹਸਪਤਾਲਾਂ ਦੇ ਸੀ ਡਾਕਟਰ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਕਿ ਵੀ ਜਿਵੇਂ ਸੀਐਮ ਵਾਸਤੇ ਡਿਊਟੀਆਂ ਨਹੀਂ ਲੱਗਦੀਆਂ ਡਾਕਟਰ ਦੀਆਂ, ਮੈਡੀਕਲ ਸਟਾਫ ਦੀਆਂ, ਕਿ ਕੋਈ ਸੀਐਮ ਨੂੰ ਕੋਈ ਐਮਰਜੈਂਸੀ ਪੈ ਗਈ, ਉਸ ਲੈਵਲ ਦੀ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ। ਔਰ ਜਿਹੜੇ ਆਲੇ ਦੁਆਲੇ ਦੇ ਹਸਪਤਾਲ ਸੀ ਉਹ ਖਾਲੀ ਹੋ ਗਏ। ਔਰ ਜਿਹੜੀ ਪਠਾਨਕੋਟ ਦੇ ਵਿੱਚ ਇੱਕੋ ਹੀ ਐਡਵਾਂਸ ਜਿਹੜੀ ਹੈਲ ਐਡਵਾਂਸ ਐਂਬੂਲੈਂਸ ਹੈਗੀ ਜਿਹਦੇ ਵਿੱਚ ਸਿਸਟਮ ਲੱਗਿਆ ਹੋਇਆ, ਉਹ ਉੱਥੇ ਸਟੈਂਡ ਬਾਏ ਤੇ ਲਿਆ ਕੇ ਖੜੀ ਕਰ ਲਈ। ਤੇ ਚਾਰ ਪੰਜ ਵਿੱਚ ਜਿਹੜੇ ਹੈਗੇ ਐਮਡੀ ਡਾਕਟਰ ਜਿਹੜੇ ਹੈਗੇ ਉਹਨਾਂ ਦਾ ਉਹ ਉਹਨਾਂ ਨੇ ਸੰਪਰਕ ਕੀਤਾ, ਫਿਰ ਉਹ ਗੱਲ ਦਾ ਅਸੀਂ ਖੁਲਾਸਾ ਕੀਤਾ ਤੇ ਫਿਰ ਇਹਨਾਂ ਨੇ ਜਾ ਕੇ ਕਿਤੇ ਉਹਨਾਂ ਨੂੰ ਰਿਲੀਜ਼ ਕੀਤਾ। ਅਦਰਵਾਈਜ਼ ਪੂਰੀ ਪੂਰੀ ਰਾਤ ਉਹ ਗੱਡੀ ਦੇ ਵਿੱਚ ਬਹਿਣਾ, ਦਿਨੇ ਅਲੱਗ ਸ਼ਿਫਟ ਬਹਿਣੀ, ਔਰ ਸਿਕਿਉਰਿਟੀ ਦੀਆਂ ਗੱਡੀਆਂ ਵੀਹ ਵੀਹ ਗੱਡੀਆਂ ਇਹਨਾਂ ਦੇ, ਕਿਉਂ ਮਤਲਬ ਇਹ ਸਾਰੀ ਬਰਬਾਦੀ ਹੈ ਇਹਨਾਂ ਚੀਜ਼ਾਂ ਦੀ। ਔਰ ਸਾਰੇ ਪਾਸੇ ਘਪਲੇ ਚੱਲਦੇ ਪਏ ਆ ਪੰਜਾਬ ਦੇ ਵਿੱਚ ਇਸ ਟਾਈਮ ਤੇ, ਚਾਹੇ ਮਾਈਨਿੰਗ ਨੂੰ ਲੈ ਕੇ ਦੇਖ ਲਓ, ਅਸੀਂ ਬਠਿੰਡੇ ਮਾਨਸਾ ਵੱਲ ਤਾਂ ਕਦੇ ਮਾਈਨਿੰਗ ਸੁਣੀ ਨਹੀਂ ਸੀ ਜੀ। ਇਹਨਾਂ ਨੇ ਹੁਣ ਦੇਖੋ ਤੁਸੀਂ ਟਿੱਬਿਆਂ ਦੇ ਵਿੱਚ ਵੀ ਇਹਨਾਂ ਨੇ ਮਾਈਨਿੰਗ ਕਰ ਦਿੱਤੀ, ਜਿੱਥੇ ਕੋਈ ਪਹਿਲਾਂ ਮਾਈਨਿੰਗ ਦਾ ਕਦੇ ਕੋਈ ਉੱਥੇ ਕੋਈ ਸਾਡੇ ਦਰਿਆ ਨਹੀਂ ਹੈਗਾ, ਕੋਈ ਸਾਡੇ ਪਹਾੜ ਨਹੀਂ ਹੈਗੇ, ਤੇ ਉੱਥੇ ਵੀ ਇਹਨਾਂ ਨੇ ਜਿਹੜਾ ਨੈਸ਼ਨਲ ਹਾਈਵੇ ਬਣਾਉਣ ਵਾਸਤੇ ਮਾਈਨਿੰਗ ਸ਼ੁਰੂ ਕਰਤੀ ਲੀਗਲ। ਫਿਰ ਜਦੋਂ ਉਹਦਾ ਖੁਲਾਸਾ ਕੀਤਾ, ਫਿਰ ਇੱਥੋਂ ਐਕਸੀਅਨ ਭੱਜੇ ਗਏ ਆ, ਬੰਦ ਕਰਾਇਆ, ਮਾੜੇ ਮੋਟੇ ਜੁਰਮਾਨੇ ਪਾ ਕੇ ਜਿਹੜੀ ਕੰਪਨੀ ਪੱਟ ਰਹੀ ਸੀ ਉਹਨਾਂ ਨੂੰ ਛੱਡ ਦਿੱਤਾ। ਔਰ ਦੂਜੇ ਪਾਸੇ ਜਿਹੜੇ ਇਹਨਾਂ ਨੇ ਦਰਿਆਵਾਂ ਦੇ ਜਿਹੜੇ ਜਿੱਦਾਂ ਪਠਾ ਆਪਣੇ ਇੱਧਰ ਨੰਗਲ ਵਾਲੇ ਪਾਸੇ ਆ, ਦੋ ਪੁਲ ਖਰਾਬ ਕਰ ਦਿੱਤੇ, ਐਲਗਰਾਂ ਵਰਗੇ ਮੇਨ ਪੁਲ ਖਰਾਬ ਕਰ ਦਿੱਤੇ ਜਿਹੜੇ ਆਪਸ ਦੇ ਵਿੱਚ ਹਿਮਾਚਲ ਤੇ ਪੰਜਾਬ ਨੂੰ ਜੋੜਦੇ ਸੀ ਮਾਈਨਿੰਗ ਕਰ ਕਰਕੇ, ਕਿਉਂਕਿ ਉਹਨਾਂ ਦੇ ਪਿੱਲਰ ਹਿਲਾ ਦੇ ਥੱਲੋਂ ਇੰਨੀ ਦਰਿਆ ਦੇ ਵਿੱਚ ਮਾਈਨਿੰਗ ਕਰਤੀ। ਔਰ ਇਹਨਾਂ ਦੇ ਸਾਰੇ ਮੰਤਰੀ ਜਿਹੜੇ ਹੈਗੇ, ਸਾਰੇ ਐਮ ਐਲ ਏ ਹੈਗੇ ਆ, ਉਹ ਸਾਰੇ ਇਨਵੋਲਵਡ ਨੇਗੇ ਇਸ ਮਾਈਨਿੰਗ ਵਾਲੇ ਕੰਮ ਦੇ ਵਿੱਚ, ਕਰਪਸ਼ਨ ਦੇ ਵਿੱਚ। ਤੁਸੀਂ ਪੰਜਾਬ ਦੇ ਵਿੱਚ ਦੇਖੋ ਕਿ ਕਿਹੜਾ ਡਿਪਾਰਟਮੈਂਟ ਹੈ ਜਿੱਥੇ ਕਰਪਸ਼ਨ ਨਹੀਂ ਇਸ ਟਾਈਮ ਹੈਗੀ।
ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਜੇ ਮਾਨਸਾ ਦੇ ਵਿੱਚ ਜਿਹੜਾ ਤਹਿਸੀਲਦਾਰ ਸੀਗਾ ਪਹਿਲਾਂ, ਜਿਹੜਾ ਉਹ ਕੋਈ ਆਪਾਂ ਰਜਿਸਟਰੀ ਕਰਾਉਂਦੇ ਸੀਗੇ, ਦੋ ਹਜ਼ਾਰ ਬਾਈ ਤੋਂ ਪਹਿਲਾਂ ਪੰਜ ਹਜ਼ਾਰ ਰੁਪਏ ਰਿਸ਼ਵਤ ਫਿਕਸ ਸੀਗੀ ਕਿ ਜੇ ਕੋਈ ਐਕਸਟਰਾ ਕੋਈ ਕੇਸ ਵੱਡਾ ਨਹੀਂ ਹੈਗਾ ਤੇ ਪੰਜ ਹਜ਼ਾਰ ਰੁਪਏ ਨਾਰਮਲ ਰਿਸ਼ਵਤ ਹੈਗੀ। ਹੁਣ ਰਿਸ਼ਵਤ ਹੀ ਪੰਜਾਹ ਪੰਜਾਹ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ, ਲੱਖ, ਦੋ ਲੱਖ, ਚਾਰ ਲੱਖ, ਫਿਰ ਵੱਡਾ ਕੋਈ ਰਜਿਸਟਰੀ ਕਿਸੇ ਦੀ ਮਹਿੰਗੀ ਹੈ, ਉਹਨੂੰ ਕਹਿਣਗੇ ਚਾਰ ਲੱਖ ਦਿਓ, ਪੰਜ ਲੱਖ ਦਿਓ। ਮਤਲਬ ਇੰਨੀ ਜ਼ਿਆਦਾ ਕਰਪਸ਼ਨ ਹੋ ਗਈ ਕਿ ਤੁਸੀਂ ਸੋਚ ਹੀ ਨਹੀਂ ਸਕਦੇ। ਕੋਈ ਛੋਟਾ ਜਿਹਾ ਕੰਮ ਤੁਹਾਨੂੰ ਪੈ ਜੇ ਤੇ ਉਹਦੇ 'ਚ ਤੁਸੀਂ ਸਾਡੇ ਤੁਹਾਡੀਆਂ ਜੇਬਾਂ ਖਾਲੀ ਹੋ ਜਾਂਦੀਆਂ ਨੇ ਜਿਹੜੇ ਆਮ ਬੰਦੇ ਹਾਂ ਅਸੀਂ, ਤੇ ਤੁਸੀਂ ਆਪਦੀ ਜ਼ਿੰਦਗੀ ਕਿਵੇਂ ਬਸਰ ਕਰੋਗੇ ਇਹੋ ਜਿਹੀ ਥਾਵਾਂ 'ਤੇ? ਔਰ ਇਹ ਗੱਲਾਂ ਕਰਦੇ ਆ ਕਿ ਮੈਂ ਜੇ ਇੱਕ ਰੁਪਇਆ ਵੀ ਕਰਪਸ਼ਨ ਦਾ ਖਾਧਾ ਹੋਵੇ ਤੇ ਮੈਂ ਉਹ ਸਲਫਾਸ ਵਰਗਾ, ਸਲਫਾਸ ਦੀ ਤਾਂ ਸਲਫਾਸ ਦਾ ਤਾਂ ਟਰਾਲਾ ਇਕੱਠਾ ਹੋਇਆ ਪਿਆ ਗਾ। ਬਹੁਤ ਬੁਰਾ ਹਾਲ ਹੈ।
ਗੱਲ ਤੁਹਾਡੀ ਜਿਸ ਢੰਗ ਦੇ ਨਾਲ ਆਪਾਂ ਦੇਖ ਹੀ ਰਹੇ ਹਾਂ ਸਾਰਾ ਕੁਝ ਜੋ ਕੁਝ ਵਾਪਰ ਰਿਹਾ, ਜਿਹੜਾ ਦਾਅਵਾ ਕਰਕੇ ਜਿਹੜੀ ਸਰਕਾਰ ਜੇ ਆਈ ਹੋਵੇ ਜਿਸ ਢੰਗ ਦੇ ਨਾਲ ਉਹ ਕਰੇ ਤੇ ਉੱਤੇ ਥੋੜਾ ਜਿਹਾ ਸਾਨੂੰ ਗੁੱਸਾ ਵੀ ਵੱਧ ਹੁੰਦਾ।
ਹਾਂਜੀ।
ਤੁਹਾਨੂੰ ਕੁੱਲ ਕਿੰਨਾ ਕੁ ਸਮਾਂ ਹੋ ਗਿਆ ਜੀ ਮਤਲਬ ਆਰਟੀਆਈਆਂ ਜਿਹੜੀਆਂ ਪਾ ਕੇ ਤੁਸੀਂ ਜਾਣਕਾਰੀਆਂ ਮਤਲਬ ਜਿਹੜੀਆਂ ਇਕੱਠੀਆਂ ਕਰਦੇ ਹੋ ਤੇ ਸੇਵਾ ਕਰ ਰਹੇ ਹੋ ਪੰਜਾਬ ਦੀ?
ਇਕੱਲੀ ਆਰਟੀਆਈ ਨਹੀਂ ਜੀ, ਗਰਾਊਂਡ 'ਤੇ ਵੀ ਬੜੀਆ ਅਸੀਂ ਐਕਟਿਵ ਹੈਗੇ ਹੈਗੇ। ਲੋਕਾਂ ਦੀ ਕੋਈ ਜਿਹੜੀ ਕੋਈ ਦਿੱਕਤਾਂ ਹੁੰਦੀਆਂ ਨੇ, ਲੋਕਾਂ ਦੇ ਮੁੱਦੇ ਹੁੰਦੇ ਆ ਗਰਾਊਂਡ 'ਤੇ ਵੀ, ਜਿੱਦਾਂ ਹੁਣ ਇਸ ਮੁੱਦੇ 'ਤੇ ਵੀ, ਐਫ ਆਈ ਆਰ ਦੇ ਮੁੱਦੇ 'ਤੇ ਵੀ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ। ਹੁਣ ਚੌਵੀ ਨੂੰ ਵੀ ਅਸੀਂ ਇੱਕ ਵੱਡਾ ਇਕੱਠ ਬਠਿੰਡੇ ਦੇ ਵਿੱਚ ਕਰਨ ਜਾ ਰਹੇ ਹਾਂ, ਜਿੱਥੇ ਬਹੁਤ ਸਾਰੀਆਂ ਸੌ ਤੋਂ ਵੱਧ ਜਥੇਬੰਦੀਆਂ ਦੀ ਨੁਮਾਇੰਦਿਆਂ ਦੀ ਮੀਟਿੰਗ ਕੀਤੀ ਸੀ ਅਸੀਂ ਆਪਣਾ ਟੀਚਰ ਟੀਚਰ ਹੋਮ ਬਠਿੰਡੇ ਦੇ ਵਿੱਚ। ਉਸ ਤੋਂ ਬਾਅਦ ਉਹ ਸਾਰੇ ਆਪਦੇ ਜਿਹੜੇ ਹੈਗੇ ਆ ਜਿਹੜੇ ਆਪਦੇ ਬੰਦੇ ਲੈ ਕੇ ਆਉਣਗੇ ਤੇ ਸਾਰੇ ਪੰਜਾਬ ਦੇ ਵਿੱਚੋਂ ਲੋਕ ਇਕੱਠੇ ਹੋਣਗੇ। ਤੇ ਹੋਰ ਵੀ ਜੇ ਕੋਈ ਮੁੱਦੇ ਹੁੰਦੇ ਨੇਗੇ, ਕੋਈ ਕਿਸੇ ਨਾਲ ਕੋਈ ਧੱਕੇ ਹੁੰਦੇ ਆ, ਤਾਂ ਅਸੀਂ ਹਰ ਵਾਰ, ਇਹ ਟਾਈਮ ਕਾਫੀ ਹੋ ਗਿਆ ਜੀ, ਦੋ ਹਜ਼ਾਰ ਪੰਦਰਾਂ ਤੋਂ ਸ਼ਾਇਦ ਅਸੀਂ ਲੱਗੇ ਸੀਗੇ ਉਸ ਟਾਈਮ ਤੋਂ।
ਠੀਕ ਹੈ, ਬਹੁਤ ਵਧੀਆ ਜੀ। ਪ੍ਰੋਫੈਸਰ ਸਾਹਿਬ, ਇੱਕ ਵਾਰੀ ਲਾਸਟ ਟਿੱਪਣੀ ਜਿਹੜੀ ਆ ਥੋੜੀ ਜਿਹੀ ਦੇ ਦਿਓ ਵੀ ਪੋਲੀਟੀਕਲ ਹਾਲਾਤ ਜਿਹੜੇ ਪੰਜਾਬ ਦੇ ਜਿਸ ਢੰਗ ਦੇ ਨਾਲ ਬਣ ਰਹੇ ਆ, ਉਹਦੇ ਵਿੱਚ ਜਿਹੜੇ ਇਹਨਾਂ ਆਪਣੇ ਬਾਈਆਂ ਦਾ ਬਹੁਤ ਵੱਡਾ ਯੋਗਦਾਨ ਹੈ, ਇਹ ਮਤਲਬ ਇੱਕ ਚੰਗਾ ਜਿਹੜਾ ਸੁਨੇਹਾ ਵੀ ਆ ਲੋਕਾਂ ਨੂੰ ਵੀ ਪਤਾ ਲੱਗਦਾ ਵੀ ਕਿੱਧਰ ਨੂੰ ਪੰਜਾਬ ਨੂੰ ਇਹ ਧੱਕ ਕੇ ਲਿਜਾਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਵਾਲੇ। ਕਰਿਓ ਜੀ ਗੱਲ ਥੋੜੀ।
ਅ ਕਿਉਂਕਿ ਅੱਜ ਲੋਹੜੀ ਦਾ ਤਿਉਹਾਰ ਹੈ, ਅਸੀਂ ਪੰਜਾਬੀ ਜਿਹੜੇ ਹੈ ਦੁੱਲੇ ਭੱਟੀ ਦੀ ਜਿਹੜੀ ਨਾਬਰੀ ਦੀ ਫਿਲਾਸਫੀ ਹੈ ਅਕਬਰ ਦੇ ਵਿਰੁੱਧ, ਉਸ ਨੂੰ ਵੀ ਯਾਦ ਕਰਦੇ ਹਾਂ। ਤੇ ਇਹ ਜਿਹੜੇ ਨੌਜਵਾਨ ਨੇ manik_goyal ਜੀ ਹੁਣੀ ਤੇ ਦੂਜੇ ਪੱਤਰਕਾਰ, ਇਹਨਾਂ ਨੇ ਉਸ ਨਾਬਰੀ ਦੀ ਪਰੰਪਰਾ ਨੂੰ ਗਾਹਾਂ ਤੋਰਿਆ ਹੈ ਤੇ ਜਿਹੜਾ ਜ਼ੁਲਮ ਦੇ ਨਾਂ ਦੇ ਉੱਤੇ ਮੂੰਹ ਬੰਦ ਕਰਨ ਦੀ ਗੱਲ ਸੀ, ਜ਼ੁਬਾਨ ਬੰਦ ਕਰਨ ਦੀ ਜਿਹੜਾ ਹੁਕਮ ਹੁਕਮ ਸੀਗਾ ਐਫ ਆਈ ਆਰ ਸੀ ਹਾਕਮਾਂ ਦੀ, ਉਸ ਦਾ ਮੂੰਹ ਤੋੜ ਜਵਾਬ ਦਿੱਤਾ ਹੈ। ਚਾਰ ਤਰੀਕ ਨੂੰ ਇਹਨਾਂ ਨੇ ਉੱਥੇ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਦੇ ਵਿੱਚ ਲਾਇਆ ਸੀ ਧਰਨਾ, ਉਹ ਵੀ ਆਪਾਂ ਦੇਖਿਆ ਸਾਰਿਆਂ ਨੇ। ਹੁਣ ਚੌਵੀ ਨੂੰ ਬਠਿੰਡੇ ਆਪਾਂ ਵੀ ਆਪਣੇ ਸਾਥੀ ਕੁਛ ਭੇਜਾਂਗੇ ਉੱਧਰ। ਤੇ ਜਿਹੜਾ ਇਹ ਇਹ ਬਹੁਤ ਵੱਡੀ ਸ਼ਾਬਾਸ਼ ਦੀ ਗੱਲ ਹੈ ਇਹਨਾਂ ਦੀ, ਤੇ ਇਹ ਪੰਜਾਬੀਆਂ ਨੂੰ ਇਸ ਗੱਲ ਤੇ ਰਾਹ ਦਿਖਾ ਰਹੇ।
ਜ਼ਰੂਰ ਜੀ।
ਤੇ ਜਿਹੜੀ ਗੱਲ ਇਹਨਾਂ ਨੇ ਜਿੰਨੀਆਂ ਗੱਲਾਂ ਇਹ ਕਹੀਆਂ, ਇਹ ਗੱਲਾਂ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੇ ਬੁਲਾਰੇ ਵਜੋਂ ਅੱਡ ਅੱਡ ਚੈਨਲਾਂ ਤੇ ਪੇਸ਼ ਹੁੰਦੇ ਅਹਿਬਾਬ ਗਰੇਵਾਲ ਜੀ, ਜਿਹੜੇ ਉਹਨਾਂ ਦੇ ਸਪੋਕਸਮੈਨ ਰਹੇ ਹੈ, ਉਹਨਾਂ ਦੀ ਪਿਛਲੇ ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਆਈ ਸੀ ਕਿਸੇ ਹੋਰ ਸਾਡੇ ਲੋਕਲ ਚੈਨਲ ਨਾਲ, YouTube channel ਨਾਲ। ਉਹਨਾਂ ਨੇ ਅੰਦਰਲੇ ਖੁਲਾਸੇ ਬਹੁਤ ਭਿਆਨਕ ਤਰੀਕੇ ਨਾਲ ਕੀਤੇ ਹੈ ਤੇ ਉਹਨਾਂ ਨੇ ਪੰਜਾਬ ਦੇ ਲੋਕਾਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗੀ ਹੈ ਵੀ ਮੈਂ ਕਿੰਨੀ ਦੇਰ ਚੁੱਪ ਰਿਹਾ ਤੇ ਮੈਂ ਵੈਰੀਫਾਈ ਕਰਦਾ ਰਿਹਾ। ਉਹ ਅੱਜ ਵੀ ਮੈਂ ਉਹਨਾਂ ਨੂੰ ਸੁਣ ਰਿਹਾ ਸੀ ਵੀ ਜਿਹੜਾ ਆਹ ਮਿਡ ਡੇ ਮੀਲ ਹੁੰਦਾ ਸਕੂਲਾਂ ਦੇ ਵਿੱਚ, ਇਹਨਾਂ ਬੱਚਿਆਂ ਨੂੰ ਪਹਿਲਾਂ ਵੇਰਕਾ ਦੇ ਦੇਸੀ ਘਿਓ ਵਰਤਿਆ ਜਾਂਦਾ ਸੀਗਾ, ਉਹ ਹਟਾ ਕੇ ਦੂਜਾ ਡਾਲਡਾ ਕਰਤਾ। ਡਾਲਡੇ ਦੇ ਵਿੱਚ ਕਈ ਸਾਰੀਆਂ ਕੰਪਨੀਆਂ ਨੂੰ ਸਬਲੈਟ ਕਰਤਾ ਮਾਰਕਫੈਡ ਨੇ, ਤੇ ਉਹਦੇ 'ਚ ਇੱਕ ਦਿੱਲੀ ਦੀ ਉਹ ਕੰਪਨੀ ਜਿਹਦੇ ਵਿਰੁੱਧ ਇਹ ਤਵੇ ਲਾਉਂਦੇ ਸੀ, ਉਹਨੂੰ ਬਲੈਕਮੇਲ ਕਰਕੇ ਉਹਨੂੰ ਦੇ ਦਿੱਤਾ, ਉਹਦੇ ਨਾਲ ਸੈਟਿੰਗ ਕਰ। ਜਾਣੀ ਮਤਲਬ ਜੇ ਇੱਕ ਕਹਾਣੀ ਹੋਵੇ ਫਿਰ ਤਾਂ ਆਪਾਂ ਰੋਈਏ, ਤਾਂ ਹਰ ਥਾਂ ਤੇ ਨਵੀਆਂ ਕਹਾਣੀਆਂ ਪਈਆਂ ਨੇ। ਗੋਇਲ ਸਾਹਿਬ ਨੇ ਬਹੁਤ ਸਾਰੀਆਂ ਖੋਜੀਆਂ ਨੇ। ਮੈਂ ਕਿਉਂਕਿ ਕਾਲਜ ਤੋਂ ਰਿਟਾਇਰ ਹੋਇਆ, ਮੈਨੂੰ ਦਸ ਸਾਲ ਹੋ ਗਏ, ਤੇ ਕੱਲ੍ਹ ਜਿਹੜੇ ਕਾਲਜਾਂ ਦੇ ਪ੍ਰਿੰਸੀਪਲ ਨੇ, ਸਰਕਾਰੀ ਕਾਲਜਾਂ ਦੇ ਪ੍ਰਿੰਸੀਪਲ, ਇੱਕ ਡਾਇਰੈਕਟ ਚਾਹੁੰਦੇ ਜਿਨ੍ਹਾਂ ਨੂੰ ਪੀ ਪੀ ਐਸ ਸੀ ਰਾਹੀਂ ਸਿਲੈਕਟ ਕਰਿਆ ਜਾਂਦਾ, ਇੱਕ ਪ੍ਰਮੋਸ਼ਨ ਰਾਹੀਂ ਆਉਂਦੇ। ਜਿਹੜੇ ਡਾਇਰੈਕਟ ਦੇ ਬੰਦੇ ਸਿਲੈਕਟ ਕੀਤੇ ਸੀ ਅੱਠ, ਅੱਜ ਤੋਂ ਅੱਠ ਨੌ ਮਹੀਨੇ ਪਹਿਲਾਂ, ਉਹਨਾਂ ਨੂੰ ਅਜੇ ਵੀ ਸਟੇਸ਼ਨ ਨਹੀਂ ਦਿੱਤੇ। ਕੱਲ੍ਹ ਉਹਨਾਂ ਨੂੰ ਚੰਡੀਗੜ੍ਹ ਬੁਲਾ ਕੇ ਉਹਨਾਂ ਤੋਂ ਜੁਆਇਨ ਕਰਾ, ਅਜੇ ਸਟੇਸ਼ਨ ਨਹੀਂ ਦਿੱਤੇ, ਕਾਲਜ ਨਹੀਂ ਦਿੱਤੇ, ਕਾਲਜ ਖਾਲੀ ਪਏ ਆ। ਇੱਕ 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 ਪ੍ਰਿੰਸੀਪਲ ਕੋਲ ਕਈ ਕਈ ਤਰ੍ਹਾਂ ਦੇ ਚਾਰਜ ਨੇ। ਜਿਹੜੇ ਬੰਦੇ ਪ੍ਰਮੋਟ ਹੋਏ ਹੋਏ ਆ, ਉਹਨਾਂ ਨੂੰ ਪ੍ਰਮੋਟ ਹੋਇਆ ਵੀ ਡੇਢ ਦੋ ਮਹੀਨੇ ਹੋ ਗਏ, ਡੇਢ ਕੁ ਮਹੀਨਾ ਹੋ ਗਿਆ ਲਗਭਗ, ਉਹਨਾਂ ਨੂੰ ਵੀ ਨਹੀਂ ਅਜੇ ਆਰਡਰ ਦਿੱਤੇ ਕਾਲਜਾਂ 'ਚ, ਉਹ ਵੀ ਨਹੀਂ ਭੱਜੇ ਪ੍ਰਿੰਸੀਪਲ ਲਾ ਕੇ। ਜਾਣੀ ਕਹਿਣ ਨੂੰ ਚਾਹੇ ਉਹ ਕਹਿੰਦੇ ਆ ਵੀ ਅਸੀਂ ਸਿੱਖਿਆ ਕ੍ਰਾਂਤੀ ਲਿਆਂਦੀ ਪਈ ਹੈ, ਜਿਹੜੀ ਚੀਜ਼ ਵੀ ਤੁਸੀਂ ਫਰੋਲ ਲਓਗੇ ਹਰ ਥਾਂ ਦੇ ਉੱਤੇ ਤੁਹਾਨੂੰ ਆਮ ਆਦਮੀ ਪਾਰਟੀ, ਆਮ ਆਦਮੀ ਵਾਲੀ ਤਾਂ ਗੱਲ ਕਿਤੇ ਲੱਗੂ ਹੀ ਨਹੀਂ, ਖਾਸ ਵਾਲੀਆਂ ਹੀ ਗੱਲਾਂ ਲੱਗਣਗੀਆਂ। ਸਿਰਫ ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਪੇਸ਼ ਕਰੀ ਜਾਂਦੇ ਆ, ਵਿੱਚੋਂ ਉਹਦੇ 'ਚ ਸਵਾਦ ਕੁਛ ਨਹੀਂ ਆਉਂਦਾ। ਤੇ ਅਸੀਂ ਸਮਝਦੇ ਹਾਂ ਵੀ ਗੋਇਲ ਸਾਹਿਬ ਹੁਣੀ ਜਿਹੜੀ ਸੇਵਾ ਇਹ ਪੰਜਾਬ ਦੇ ਲੋਕਾਂ ਦੀ ਕਰ ਰਹੇ ਹੈ, ਇਹ ਬਹੁਤ ਵੱਡੀ ਗੱਲ ਹੈ। ਅਸੀਂ ਆਪਣੇ ਚੈਨਲ ਵੱਲੋਂ ਇਹਨਾਂ ਨੂੰ ਸ਼ਾਬਾਸ਼ ਵੀ ਦਿੰਦੇ ਹਾਂ ਤੇ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨਾਲ ਅੱਗੇ ਵਾਸਤੇ ਵੀ ਰਾਬਤਾ ਰੱਖਦੇ ਰਹਾਂਗੇ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸਾਡੀ ਇਸ ਚੈਨਲ ਦੇ ਜ਼ਰੀਏ ਵੀ ਇਹਨਾਂ ਦੀ ਆਵਾਜ਼ ਜਾਂਦੀ ਰਹੇ।
Thank you.
ਮੈਂ ਤਾਂ ਇਹ ਕਹਿਣਾ ਚਾਹਾਂਗਾ।
ਸ਼ੁਕਰੀਆ ਜੀ ਗੋਇਲ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ, ਜੈਪਾਲ ਜੀ, ਪ੍ਰੋਫੈਸਰ ਜੈਪਾਲ ਜੀ, ਤੇ ਧੰਨਵਾਦ ਜੀ
ਹਾਂਜੀ,
ਪ੍ਰੋਫੈਸਰ ਸਾਹਿਬ ਜੀ, ਤੁਹਾਡਾ ਵੀ ਸ਼ੁਕਰੀਆ ਜੀ,
ਤੁਹਾਡਾ ਬਹੁਤ ਬਹੁਤ, ਤੇ ਮੁਬਾਰਕਾਂ ਤੁਹਾਨੂੰ ਲੋਹੜੀ ਦੀਆਂ, ਤੇ ਸ਼ੁਕਰੀਆ।
ਬਹੁਤ thank thank you ਤੁਹਾਨੂੰ।
ਤੁਹਾਨੂੰ ਜੀ।
ਠੀਕ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।